ਕਿਸਾਨ ਦੋਸਤੋ, pr 131 ਦੇ ਸੰਬੰਧ ਵਿੱਚ ਤੁਹਾਡੇ ਕਈ ਸਵਾਲ ਆ ਰਹੇ ਸੀਗੇ, ਉਹਨਾਂ ਸਵਾਲਾਂ ਦੇ ਜਵਾਬ ਦੇਣ ਦੀ ਇਸ ਵੀਡੀਓ 'ਚ ਕੋਸ਼ਿਸ਼ ਕਰਾਂਗਾ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ, ਫਤਿਹ ਸਾਂਝ ਪਾਉਣੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਕੁਛ ਪੁਰਾਣੀ ਵੀਡੀਓ ਦੇ ਉੱਤੇ ਕਮੈਂਟ ਵੀ ਕੀਤੇ ਸੀ, ਕੁਝ ਫੀਡਬੈਕ ਦਿੱਤੀ ਸੀ, ਉਹ ਵੀ ਤੁਹਾਡੀ ਸਕਰੀਨ ਦੇ ਉੱਪਰ ਨਾਲ ਦੀ ਨਾਲ ਚੱਲਦੀ ਰਹੇਗੀ। ਤਾਂ ਦੋਸਤੋ, pr 131 ਜਿਹੜਾ ਕਿ 2022 ਦੇ ਵਿੱਚ ਵੈਰਾਈਟੀ ਆਈ ਸੀਗੀ, 2022 ਦੇ ਵਿੱਚ ਇਹਦੇ ਨਾਲ bonarog, ਮਧਰਾ ਰੋਗ ਜੁੜ ਗਿਆ ਸੀ। 2023 ਦੇ ਵਿੱਚ ਇਹਨੇ ਬਹੁਤ ਚੰਗਾ ਝਾੜ ਦਿੱਤਾ ਸੀ। ਜਿਹੜਾ ਤੁਹਾਡਾ ਪਹਿਲਾ ਸਵਾਲ ਹੈ ਮਧਰੇ ਰੋਗ ਦਾ, ਪਹਿਲਾਂ ਉਸ 'ਤੇ ਹੀ ਗੱਲ ਕਰ ਲਈਏ। ਦੇਖੋ, ਜਿਹੜਾ bonarog ਹੈ ਜਾਂ ਮਧਰਾ ਰੋਗ ਹੈ, ਇਹ ਬਿਮਾਰੀ ਇਹ ਜ਼ਰੂਰੀ ਨਹੀਂ ਕਿ 131 ਨੂੰ ਆਵੇ, ਕਿਉਂਕਿ ਇਹ ਵੈਰਾਈਟੀ ਕਿਸੇ ਨੂੰ ਵੀ ਆ ਸਕਦੀ ਹੈ ਜਿਹਦੀ ਬਿਜਾਈ ਖੇਤ ਦੇ ਵਿੱਚ ਅਰਲੀ ਕੀਤੀ ਹੋਊਗੀ, ਜਿਹਦੇ ਖੇਤ 'ਚ Paniri ਜਲਦੀ ਬੀਜੀ ਗਈ ਹੋਊਗੀ, ਜਿਹਦੇ ਖੇਤ ਦੇ ਵਿੱਚ ਉਹ ਜਿਹੜਾ ਚਿੱਟੇ ਫੁੱਲਾਂ ਵਾਲਾ ਘਾਹ ਤੁਹਾਡੀ ਸਕਰੀਨ 'ਤੇ ਅੱਗੇ ਆਊਗਾ ਉਹ ਹੋਏਗਾ। ਤਾਂ ਇਹਦੇ ਲਈ ਤੁਸੀਂ ਧਿਆਨ, ਭਾਵੇਂ ਕਿ ਕਿਸਾਨਾਂ ਦੀ ਫੀਡਬੈਕ ਇਹੀ ਹੈ ਕਿ ਉਹਨਾਂ ਨੇ 131 ਆਹ ਘਾਹ ਹੈ, ਉਹਨਾਂ ਨੇ 131 ਦੇ ਵਿੱਚ ਇਹ ਬਿਮਾਰੀ ਜ਼ਿਆਦਾ ਨੋਟ ਕੀਤੀ ਹੈ। ਅਤੇ ਜੇਕਰ ਤੁਹਾਨੂੰ ਇਸ ਤਰ੍ਹਾਂ ਹੈ ਤਾਂ ਫਿਰ ਅਸੀਂ pr 131 ਦੇ ਉੱਤੇ ਧਿਆਨ ਹੀ ਰੱਖਣਾ ਹੈ ਕਿ Paniri ਬੀਜਣ ਤੋਂ ਪਹਿਲਾਂ ਵੱਟਾਂ ਸਾਰੀਆਂ ਸਾਫ਼ ਹੋਣੀਆਂ ਚਾਹੀਦੀਆਂ, ਘਾਹ ਖੇਤ ਦੇ ਵਿੱਚ ਨਹੀਂ ਹੋਣਾ ਚਾਹੀਦਾ, ਮੁਰਕ ਨਹੀਂ ਹੋਣੀ ਚਾਹੀਦੀ ਅਤੇ ਨਾਲ ਦੀ ਨਾਲ Paniri ਦੇ ਉੱਤੇ ਇੱਕ ਜਾਂ ਦੋ ਸਪਰੇਅ ਆਪਾਂ ਤੇਲੇ ਵਾਲੇ ਜ਼ਰੂਰ ਕਰਾਂਗੇ ਤਾਂ ਕਿ ਉਹਦੇ ਵਿੱਚ ਜਿਹੜਾ ਚਿੱਟੀ ਪਿੱਠ ਵਾਲਾ ਟਿੱਡਾ ਹੁੰਦਾ ਉਹ ਖੇਤ ਦੇ ਵਿੱਚ ਸਰਵਾਈਵ ਨਾ ਕਰ ਸਕੇ, ਕਿਉਂਕਿ ਸਿਆਲਾਂ ਦੇ ਵਿੱਚ ਜਿਹੜਾ ਕਣਕ 'ਚ ਪੋਹਾ ਘਾਹ ਹੁੰਦਾ ਉਹਦੇ 'ਤੇ ਵਾਇਰਸ ਜਿਉਂਦਾ ਰਹਿੰਦਾ, ਜਿਹਨੂੰ ਚਿੱਟੀ ਪਿੱਠ ਵਾਲਾ ਟਿੱਡਾ ਹੀ ਅੱਗੇ ਲੈ ਕੇ ਜਾਂਦਾ ਹੈ। ਅਤੇ ਜਿਵੇਂ ਤੁਸੀਂ ਆਹ ਦੇਖਦੇ ਹੋ ਕਿ ਤੇਲਾ ਜਾਂ ਚਿੱਟੀ ਪਿੱਠ ਵਾਲਾ ਟਿੱਡਾ ਕਹਿੰਦੇ ਹੋ, ਇਹਦਾ ਕੰਟਰੋਲ, ਇੱਕ ਇਹਦਾ ਕੰਟਰੋਲ ਕਰਨਾ ਆਪਾਂ, ਦੂਜਾ ਨਦੀਨ ਸਾਫ਼ ਰੱਖਣਾ ਹੈ, ਤਾਂ ਤੀਸਰਾ ਜਿਹੜਾ ਹੈਗਾ ਬਾਹਲੀ ਜਲਦੀ ਜਿਹੜਾ ਹੈਗਾ ਅਗੇਤੀ ਵੈਰਾਈਟੀ ਨਹੀਂ ਲਾ ਦੇਣੀ, ਟਾਈਮ ਸਿਰ ਆਪਾਂ ਬਿਜਾਈ ਕਰਨੀ ਹੈ, ਚਾਹੇ ਤੁਹਾਡਾ ਕੋਈ ਵੀ ਬੀਜ ਰਹੇ ਹੋ, ਠੀਕ ਹੈ। ਜੇ ਤੁਹਾਡੇ ਖੇਤ 'ਚ ਨਦੀਨ ਹੈ, ਵਾਇਰਸ ਹੈ, ਤਾਂ ਉਹ ਕਿਸੇ ਵੀ ਵੈਰਾਈਟੀ ਦੇ ਉੱਪਰ ਆ ਸਕਦਾ ਹੈ। ਗੱਲ ਕਰੀਏ 131 ਦੀ, pr 121 ਦਾ ਤੁਹਾਡੇ ਸਾਹਮਣੇ ਇੱਕ ਜਰਮਪਲਾਜ਼ਮ ਲਿਖਿਆ, ਇਹਦੇ ਨਾਲ ਕ੍ਰੋਸ ਕਰਾ ਕੇ ਵੈਰਾਈਟੀ ਬਣਾਈ ਗਈ ਹੈ। 2022 ਦੇ ਵਿੱਚ ਲਾਂਚ ਹੋਈ ਹੈ, 140 ਦਿਨ ਲੈਂਦੀ ਹੈ, 77.5 ਮਣ ਔਸਤ ਝਾੜ ਹੈ, ਦਾਣਾ ਬੜਾ ਸੋਹਣਾ ਹੁੰਦਾ ਅਤੇ ਜਿੰਨੀਆਂ ਬੈਕਟੀਰੀਅਲ ਰੋਗ ਹੁੰਦੇ ਆ ਪੰਜਾਬ ਦੇ ਵਿੱਚ ਸਾਰਿਆਂ ਦਾ ਟਾਕਰਾ ਕਰ ਸਕਦੀ ਹੈ। ਇਹ ਵੈਰਾਈਟੀ ਦਰਮਿਆਨੇ ਸਮੇਂ 'ਚ ਪੱਕਣ ਵਾਲੀ ਹੈ, ਡਿੱਗਦੀ ਨਹੀਂ ਜਾਂ ਬਹੁਤ ਘੱਟ ਡਿੱਗਦੀ ਹੈ। 111 ਸੈਂਟੀਮੀਟਰ ਕੱਦ ਹੁੰਦਾ ਹੈ, ਲਵਾਈ ਤੋਂ 110 ਦਿਨਾਂ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈ। ਚੌਲ ਲੰਮੇ ਪਤਲੇ ਚਮਕਦਾਰ ਹੁੰਦੇ ਹੈ ਅਤੇ ਟੋਟਾ ਬਹੁਤ ਘੱਟ ਹੁੰਦਾ। ਸਾਬਤ ਚੌਲਾਂ ਦਾ ਜਿਹੜਾ ਕਸ ਹੈਗਾ, ਕਸ ਜ਼ਿਆਦਾ ਹੈਗਾ। ਝਾੜ ਜਿਹਨੂੰ ਕੁਆਂਟਲਾਂ 'ਚ ਕਰੋਗੇ ਤਾਂ 31 ਕੁਆਂਟਲ ਦੇ ਲਗਭਗ ਇਹਦਾ ਝਾੜ ਹੈ। 121 ਦਿਨ ਜਿੰਨੇ ਦਿਨ ਲੈਂਦੀ ਹੈ, 114 ਤੋਂ 5 ਦਿਨ ਘੱਟ ਲੈਂਦੀ ਹੈ। ਝਾੜ 121 ਤੇ 114 ਤੋਂ ਵੱਧ ਹੁੰਦਾ ਹੈ। ਦਾਣੇ ਦੀ ਲੰਬਾਈ ਤੇ ਚੌੜਾਈ ਦੇ ਅਨੁਪਾਤ 3:97 ਹੁੰਦਾ ਹੈ। ਤੇ ਇਹ ਜਿਹੜੀ ਵੈਰਾਈਟੀ ਹੈਗੀ ਹੈ, ਇਹਨੂੰ ਸ਼ੈਲਰ ਵਾਲੇ ਬਹੁਤ ਜ਼ਿਆਦਾ ਪਸੰਦ ਕਰਦੇ ਆ। ਇਹ ਜਿਹੜਾ ਹੈਗਾ ਇਹਦੀ ਕੁਆਲਿਟੀ ਵਧੀਆ ਹੁੰਦੀ ਹੈ। ਜਿਹੜੇ ਕਿਸਾਨ ਵੀਰ ਪੁੱਛਦੇ ਆ ਕਿ 2 ਨੰਬਰ ਝੋਨਾ ਪਾਣੀ 'ਚ, ਦੇਖੋ ਜਿੱਥੇ ਤੁਹਾਡੀ 121 ਤੇ 114 ਹੋ ਜਾਂਦੀ ਹੈ, ਉੱਥੇ ਇਹ ਵੀ ਹੋਏਗੀ। ਜੇ 2 ਨੰਬਰ ਪਾਣੀ ਹੈ, ਨਾਲ ਨਹਿਰ ਦਾ ਪਾਣੀ ਹੈਗਾ, ਜ਼ਮੀਨ ਦੇ ਹਾਲਾਤ ਮਾੜੇ ਨਹੀਂ ਹੈਗੇ, ਤਾਂ ਤੁਸੀਂ ਇਹਨੂੰ ਜਿਹੜਾ ਹੈਗਾ ਟਰਾਈ ਕਰਕੇ ਦੇਖ ਸਕਦੇ ਹੋ, ਠੀਕ। ਪਰੰਤੂ ਪਹਿਲੇ ਸਾਲ ਆਪਦੇ ਖੇਤ ਦੇ ਵਿੱਚ ਜ਼ਿਆਦਾ ਏਰੀਆ ਇਹਦਾ ਨਾ ਲਾਇਓ, ਜੋ ਥੋੜ੍ਹੇ ਏਰੀਆ ਟਰਾਈ ਕਰੋ। ਇੱਕ ਤੁਹਾਡਾ ਗੱਲ ਹੋ ਰਹੀ ਸੀ pr 126, pr 126 93 ਦਿਨ ਲੈਂਦੀ ਹੈ Paniri ਪੱਟ ਕੇ ਲਾਉਣ ਤੋਂ ਬਾਅਦ 'ਚ, ਇਹ 110 ਦਿਨ ਲੈਂਦੀ ਹੈ। ਜਿਹੜੀ ਰਹੀ Paniri ਕਦੋਂ ਲਾਉਣੀ ਹੈ, ਹੁਣ Paniri ਲਾਉਣ ਦੀ ਜੇ ਗੱਲ ਕਰੀਏ ਆਪਾਂ, ਆਹ ਨਾਲ ਨਾਲ ਤੁਹਾਡੀ ਫੀਡਬੈਕ ਉੱਪਰ ਸ਼ੇਅਰ ਕਰ ਰਹੇ ਹਾਂ। Paniri ਜਿਹੜਾ ਹੈਗਾ 30 ਤੋਂ 35 ਦਿਨ ਦੀ ਖੇਚ ਲੱਗਦੀ ਹੈ ਤੇ ਯੂਨੀਵਰਸਿਟੀ ਕਹਿੰਦੀ ਹੈ ਕਿ 20 ਤੋਂ 25 ਮਈ ਦੇ ਵਿਚਾਲੇ ਜਿਹੜਾ ਹੈਗਾ ਵਧੀਆ ਟਾਈਮ ਹੈ। ਪਰੰਤੂ ਕਿਸਾਨਾਂ ਦੀ ਫੀਡਬੈਕ ਇਹ ਹੈਗੀ ਕਿ 25 ਮਈ ਤੋਂ ਲੈ ਕੇ 30 ਮਈ ਦੇ ਵਿਚਕਾਰ Paniri ਜਿਹੜੀ ਬੀਜੀ ਹੈ ਉਹਨਾਂ ਨੇ, ਤੇ ਇਹਨੂੰ ਮੁੜ ਕੇ 30 ਜੂਨ ਤੋਂ ਲੈ ਕੇ ਜਾਂ 25 ਜੂਨ ਤੋਂ ਲੈ ਕੇ ਜੁਲਾਈ ਦੇ ਪਹਿਲੇ ਹਫ਼ਤੇ ਲਾਇਆ, ਉਹਦੇ ਝਾੜ ਉਹਨਾਂ ਨੂੰ ਵੱਧ ਮਿਲੇ। ਜਿਵੇਂ ਕਿਸਾਨ ਵੀਰ ਕਹਿ ਰਿਹਾ ਕਿ ਇਹਨਾਂ 2 ਨੰਬਰ ਦੇ ਵਿੱਚ ਵੀ ਪਾਣੀ 'ਚ ਵੀ ਝਾੜ ਇਹਨਾਂ ਨੇ ਵਧੀਆ ਲਿਆ। ਤਾਂ ਜਿੱਥੇ 121 114 ਹੋ ਗਿਆ, ਉਸ ਜਗ੍ਹਾ 'ਤੇ ਇਹ ਵੈਰਾਈਟੀ ਵੀ ਹੋ ਸਕਦੀ ਹੈ। ਅਗਲੀ ਗੱਲ ਬਿਮਾਰੀਆਂ। ਦੇਖੋ, ਇਹਨੂੰ ਪਿਛਲੇ ਸਾਲ ਤਾਂ ਇਹ ਸੀਗਾ ਕਿ ਨਾ ਤਾਂ ਇਹਨੂੰ ਕੋਈ ਇਹ ਜ਼ਿਆਦਾ ਪੱਤਾ ਲਪੇਟ ਦੀ ਸ਼ਿਕਾਇਤ ਆਈ, ਨਾ ਜ਼ਿਆਦਾ ਗੋਭ ਦੀ ਸੁੰਡੀ ਸ਼ਿਕਾਇਤ ਆਈ, ਨਾ ਡਿੱਗਣ ਦੀ ਸ਼ਿਕਾਇਤ ਆਈ, ਨਾ ਹੀ ਕੋਈ ਜ਼ਿਆਦਾ ਉੱਲੀ ਰੋਗ ਆਇਆ। ਅਖੀਰ ਤੱਕ ਹਰਾ ਭਰਾ ਰਿਹਾ, ਜਿਵੇਂ ਪੀਲੀ ਪੂਸਾ, ਡੋਗਰ ਪੂਸਾ ਹੈ ਨਾ, ਉਸ ਤਰੀਕੇ ਨਾਲ ਬਹੁਤ ਸੋਹਣਾ ਹਰਾ ਭਰਾ ਰਿਹਾ ਅਖੀਰ ਤੱਕ। ਤੇ ਜਦੋਂ ਕੰਬਾਈਨ ਨੇ ਵੱਢਿਆ ਤੇ ਪਿਛਲੇ ਪਾਸੇ ਜਿਹੜਾ ਲਿੱਦ ਹੁੰਦੀ ਹੈ ਉਹ ਬਹੁਤ ਘੱਟ ਸੀਗੀ, ਖੜ੍ਹੇ ਕਰਚੇ ਜ਼ਿਆਦਾ ਸੀਗੇ ਤੇ ਵਜਨਦਾਰ ਦਾਣੇ ਸੀ, ਮੁੰਜਰ ਦੀ ਲੰਬਾਈ ਬਹੁਤ ਜ਼ਿਆਦਾ ਸੀਗੀ। ਇਹ ਇਹਦੇ ਗੁਣ ਨਿਕਲੇ। ਰਹੀ ਗੱਲ ਬੌਣੇ ਰੋਗ ਦੀ, ਬੌਣਾ ਰੋਗ ਪਿਛਲੇ ਸਾਲ ਨਹੀਂ ਆਇਆ। ਆਹ ਨਦੀਨ ਦੇਖੋ, ਇਹ ਖੇਤ 'ਚ ਨਹੀਂ ਰੱਖਣਾ ਆਪਾਂ। ਪਿਛਲੇ ਸਾਲ ਨਹੀਂ ਆਇਆ, ਭਾਵੇਂ ਕਿ ਮਾਹਿਰ ਇਹ ਕਹਿੰਦੇ ਆ ਕਿ 131 ਨਾਲ ਬੌਣੇ ਰੋਗ ਦਾ ਕੋਈ ਸੰਬੰਧ ਨਹੀਂ ਹੈਗਾ, ਪਰੰਤੂ ਕਿਸਾਨਾਂ ਦੀ ਫੀਡਬੈਕ ਹੈ ਕਿ ਭਾਈ ਜਿਹੜਾ ਹੈਗਾ 131 ਨੂੰ ਸਾਡੇ ਜ਼ਿਆਦਾ ਆਇਆ ਸੀਗਾ। ਤਾਂ ਫੇਰ ਤੁਸੀਂ ਆਹ ਜਿਹੜਾ ਚਿੱਟੀ ਪਿੱਠ ਵਾਲਾ ਟਿੱਡਾ, ਜਿਹਨੂੰ ਅਸੀਂ ਤੇਲਾ ਕਹਿੰਦੇ ਹਾਂ, ਇਹਦਾ ਸਫਾਇਆ ਰੱਖਣਾ ਹੈ। Paniri ਦੇ ਨੇੜੇ ਨਦੀਨ ਨਹੀਂ ਹੋਣਾ ਚਾਹੀਦਾ ਤੇ Paniri ਦੇ ਉੱਤੇ ਤੇਲੇ ਵਾਲਾ ਸਪਰੇਅ ਕਰਨਾ ਹੈ। ਤੁਸੀਂ 25 ਮਈ ਤੋਂ ਪਹਿਲਾਂ ਮੈਂ ਕਹਾਂਗਾ ਕਿ ਇਹਦੀ Paniri ਨਾ ਬੀਜੋ, ਫਿਰ ਪੂਰੇ ਦਾ ਪੂਰਾ ਆਪਣਾ ਬਚਾਅ ਰਹੇਗਾ। ਐਕਚੁਅਲੀ ਮੈਂ ਕਿਉਂ ਜ਼ੋਰ ਦੇ ਰਿਹਾ, ਕਿਉਂਕਿ ਮੀਂਹ ਪੈ ਰਹੇ ਆ, ਨਦੀਨ ਹਜੇ ਤੱਕ ਜਿਉਂਦਾ ਖੜ੍ਹਾ ਕਣਕ ਵਾਲਾ, ਤੇ ਉਸ ਕਰਕੇ ਥੋੜ੍ਹਾ ਜਿਹਾ ਕੋਈ ਵੀ ਝੋਨਾ ਲਾ ਰਹੇ ਹੋ, Paniri ਜਲਦੀ ਨਾ ਬੀਜਿਓ। ਜੇ ਵਾਇਰਸ ਕਿਤੇ ਹੋਇਆ ਤਾਂ ਉਹ ਨੁਕਸਾਨ ਕਰ ਸਕਦਾ ਹੈ। ਭਾਵੇਂ ਕਿ ਮੈਂ ਇਹ ਦਾਅਵਾ ਨਹੀਂ ਕਰਦਾ ਕਿ ਵਾਇਰਸ ਇਸ ਸਮੇਂ 'ਤੇ ਹੈ ਜਾਂ ਨਹੀਂ ਹੈ, ਇਸ ਸੰਬੰਧੀ ਮੇਰਾ ਕੋਈ ਦਾਅਵਾ ਨਹੀਂ ਹੈਗਾ, ਪਰੰਤੂ ਸਾਵਧਾਨੀ ਤਾਂ ਅਸੀਂ ਵਰਤ ਸਕਦੇ ਹਾਂ ਨਾ, ਠੀਕ ਹੈ ਨਾ। ਤਾਂ ਅਗਲੀ ਗੱਲ, ਤਾਂ ਇਹ ਜਿਹੜੀ ਵੈਰਾਈਟੀ ਹੈਗੀ ਹੈ, ਇਸ ਨੂੰ ਯੂਰੀਆ ਆਮ ਵਾਂਗ ਹੀ ਦੇਣੀ ਪੈਂਦੀ ਹੈ, ਠੀਕ ਹੈ। ਕੋਈ ਖਾਸ ਹੋਰ ਬਿਮਾਰੀ ਇਹਨੂੰ ਨਹੀਂ ਹੈਗੀ ਹੈ ਤੇ Paniri ਦੀ ਉਮਰ 30 ਤੋਂ 35 ਦਿਨ ਦੀ ਇਹਦੀ ਹੁੰਦੀ ਹੈ। ਤੇ ਵੱਡੀ ਗੱਲ ਜਿਹੜੀ ਹੈਗੀ ਆ, ਪਰਾਲੀ ਸੰਭਾਲਣ ਦੇ ਵਿੱਚ ਬਹੁਤ ਜ਼ਿਆਦਾ ਆਸਾਨੀ ਹੁੰਦੀ ਹੈ।
ਬਸ ਮੇਰੀ ਬੇਨਤੀ ਤਾਂ ਇਹ ਹੈ ਕਿ ਤੁਹਾਨੂੰ ਜਿਹੋ ਜਿਹੀ ਵੈਰਾਈਟੀ ਚਾਹੀਦੀ ਹੈ, ਇਹ ਵੈਰਾਈਟੀ ਉਹੋ ਜਿਹੀ ਹੈ। ਭਾਵੇਂ ਕਿ 2022 ਦੇ ਵਿੱਚ ਵੀ ਸਾਡੇ ਫਰੀਦਕੋਟ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ, ਤਰਨ ਤਾਰਨ ਦੇ ਵਿੱਚ ਇਹਨੇ ਵੈਰਾਈਟੀ ਨੇ ਬਹੁਤ ਸੋਹਣਾ ਝਾੜ ਦਿੱਤਾ ਸੀਗਾ। ਇਸ ਸਾਲ ਯੂਨੀਵਰਸਿਟੀ 8-8 ਕਿਲੋ ਬੀਜ ਇੱਕ ਆਧਾਰ ਕਾਰਡ 'ਤੇ ਦੇ ਰਹੀ ਹੈ, ਲੇਕਿਨ ਕਿਸਾਨ ਵੀਰ ਇਸ ਵੈਰਾਈਟੀ ਨੂੰ ਵੱਧ ਤੋਂ ਵੱਧ ਲਾਉਣਾ ਚਾਹੁੰਦੇ ਆ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜੇ ਵੀਰ ਪਹਿਲੀ ਵਾਰੀ ਟਰਾਈ ਕਰ ਰਹੇ ਆ, ਘੱਟ ਏਰੀਏ 'ਚ ਲਾਓ। ਦੇਖੋ, ਮੈਂ ਤੀਜੇ ਸਾਲ ਇਸ ਵੈਰਾਈਟੀ ਨੂੰ ਲਾਵਾਂਗਾ। ਇਸ ਸਾਲ ਤੀਜੇ ਸਾਲ ਵੈਰਾਈਟੀ ਲਾਉਣ ਦੇ ਬਾਵਜੂਦ ਵੀ ਮੈਂ ਸਾਰਾ ਏਰੀਆ ਇਸ ਵੈਰਾਈਟੀ ਦੇ ਥੱਲੇ ਨਹੀਂ ਲਿਆ ਰਿਹਾ। ਭਾਵੇਂ ਕਿ ਗੁਣਾਂ ਦੇ ਆਧਾਰ 'ਤੇ ਮੈਂ ਸਾਰਾ ਏਰੀਆ ਦੇ ਥੱਲੇ ਕਰ ਦੇਣਾ ਚਾਹੀਦਾ, ਪਰੰਤੂ ਨਹੀਂ ਕਰਾਂਗਾ, ਕਿਉਂਕਿ ਕਦੇ ਵੀ ਨਹੀਂ ਪਤਾ ਲੱਗਦਾ ਕਿ ਕਿਹੜੀ ਵੈਰਾਈਟੀ ਨੇ ਚੰਗੀ ਨਿਕਲ ਜਾਣਾ। ਵੀ ਪੂਸਾ ਝੋਨਾ ਕਿੰਨੇ ਸਾਲਾਂ ਤੋਂ ਕਿਸਾਨ ਲਾਉਂਦੇ ਆ ਰਹੇ ਹੈ। ਪਿਛਲੇ 2 ਸਾਲਾਂ ਚੋਂ ਜਿਹੜੇ ਹੈਗੇ ਆ, ਉਹਨੇ ਜਿਹੜਾ ਹੈਗਾ ਲੋਕਾਂ ਦੇ ਭਾਂਡੇ ਬੋਰੀ 'ਚ ਪਾਤੇ, ਝਾੜ ਘਟਣਾ ਸ਼ੁਰੂ ਹੋ ਗਿਆ। ਪਰ ਕਿਹੜੀ ਵੈਰਾਈਟੀ ਕਦੋਂ ਜਵਾਬ ਦੇ ਜੇ, ਕਿਸੇ ਨੂੰ ਕੀ ਪਤਾ। ਹੁਣ ਮੈਂ ਆਪਣੇ ਖੇਤ 'ਚ ਹੈ, ਮੈਂ ਕੁਛ ਏਰੀਏ 'ਚ ਮੁੱਛਲ ਵੀ ਟਰਾਈ ਕਰਾਂਗਾ, ਕੁਛ ਏਰੀਏ 'ਚ 122 ਲਾਵਾਂਗਾ, ਕੁਛ ਏਰੀਏ 'ਚ 126 ਲਾਵਾਂਗਾ, ਕੁਛ ਏਰੀਏ 'ਚ 131 ਲਾਵਾਂਗਾ। ਤਾਂ ਅਸੀਂ ਇੱਕ ਵੈਰਾਈਟੀ ਦੇ ਪਿੱਛੇ ਨਹੀਂ ਜਾਵਾਂਗੇ ਕਿਸੇ ਵੀ ਹਾਲਤ ਦੇ ਵਿੱਚ। ਅੱਜ ਕੀ, ਅਗਲੇ ਸਾਲ ਵੀ ਜਿਹੜਾ ਹੈਗਾ ਹਮੇਸ਼ਾ ਹੀ ਮੇਰਾ ਤੇ ਹੁੰਦਾ, ਜੇ ਕਣਕ ਹੈ ਤਾਂ ਕਣਕ ਦੇ ਵਿੱਚ ਵੀ ਇਹੀ ਹੁੰਦਾ ਕਿ ਆਪਾਂ 303 ਸੰਭਾਲ ਲਈ, ਆਪਾਂ 327 ਸੰਭਾਲ ਲਈ, ਆਪਾਂ 826 ਸੰਭਾਲ ਲਈ, ਆਪਾਂ 3386 ਸੰਭਾਲ ਲਈ, ਇਹ 371 ਦਾ ਵੀ ਮੌਕੇ 'ਤੇ ਇਹ ਲਿਆ ਜਾਊਗਾ। ਤਾਂ ਇਸ ਤਰੀਕੇ ਦੇ ਨਾਲ ਅਲੱਗ-ਅਲੱਗ ਜਿਹੜੇ ਬੀਜ ਹੈਗੇ ਆ, ਉਹ ਸਾਰੇ ਦੇ ਸਾਰੇ ਖੇਤਾਂ 'ਚ ਟਰਾਈ ਕਰੀਦੇ। ਇਹ ਨਹੀਂ ਕਿ ਇੱਕੋ ਬੀਜ ਲਾ ਕੇ ਅਤੇ ਮੁੜ ਕੇ ਉਸ ਨੂੰ ਬੀਜ ਨੂੰ ਕੋਈ ਬਿਮਾਰੀ ਆ ਜਾਏ ਅਤੇ ਫਿਰ ਅਸੀਂ ਨੁਕਸਾਨ ਖਾ ਜਾਈਏ। ਇਸ ਕਰਕੇ ਦੋਸਤੋ, ਧਿਆਨ ਰੱਖੋ, ਵੈਰਾਈਟੀ ਚੰਗੀ ਹੈ। ਤੁਹਾਡੇ ਜਿਹੜੇ ਸਵਾਲ ਹੋਣਗੇ, ਮੈਂ ਕਮੈਂਟ ਬਾਕਸ 'ਤੇ ਉਹਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗਾ। ਸਾਰਾ ਏਰੀਆ ਨਾ ਲਾਇਓ ਬਾਈ ਬਣ ਕੇ, ਥੋੜ੍ਹਾ ਥੋੜ੍ਹਾ ਏਰੀਆ ਕਰਕੇ ਟਰਾਈ ਕਰੋ, ਫਿਰ ਵਧਾ ਲਿਓ ਜੋ ਅਗਲੇ ਸਾਲਾਂ 'ਚ। ਮਿਹਰਬਾਨੀ ਦੋਸਤੋ।